ਆਪਾਂ ਨੇ ਤਿੰਨ ਤਰ੍ਹਾਂ ਦੀ ਫੀਡ ਮੰਗਵਾਈ ਹੈਗੀ, ਜਿਹੜੀ ਆਪਾਂ ਆਪਣੀਆਂ ਮਿਲਕਿੰਗ ਗਾਵਾਂ ਨੂੰ ਦਵਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ। ਜਿਹੇ ਜੀ ਆਪਾਂ ਨੇ ਅੱਠ ਕਿਲੋ ਇੱਕ ਐਨੀਮਲ ਨੂੰ ਦੇਤੀ ਤਾਂ ਸਮਝ ਲਓ ਵੀ ਗਿਆਰਾਂ ਕਿਲੋ ਦਾ ਕੰਮ ਕਰੂ। ਤੇ ਆਹ ਵੀਰੋ ਹੈਗਾ ਐਨਰਜੀ, ਹੈਗਾ Dairy Protein ਵੀ ਆਪਾਂ ਆਪਣੀਆਂ ਮਿਲਕਿੰਗ ਵਾਲੀਆਂ ਗਾਵਾਂ ਨੂੰ ਹੈਗਾ ਜਿਹੜਾ ਸ਼ੁਰੂ ਕਰਾਂ। ਇਹਨਾਂ ਦਾ ਪ੍ਰੋਟੀਨ ਵੀਹ ਪਰਸੈਂਟ ਹੈਗਾ, Dairy Protein ਦੇ ਵਿੱਚ ਇਹੀ ਪੈਂਤੀ ਪਰਸੈਂਟ ਹੁੰਦਾ, ਫੈਟ ਇਹ ਚ ਜ਼ਿਆਦਾ ਹੈਗੀ। ਇਹ ਆਪਾਂ ਨਾਲ ਐਦਾਂ ਨਾ ਐਡ ਕਰ ਲਾਂਗੇ। ਇਹੀ ਚੀਜ਼ਾਂ ਕਾਰਨ ਭਰਾ ਫੈਟ ਹੈਗੀ ਆਪਣੀ ਸਹੀ ਆ ਰਹੀ ਹੈਗੀ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਵੀਰੋ ਅੱਜ ਆਪਾਂ ਨੇ ਨਾ ਜਿਹੜੀ ਫੀਡ ਹੈਗੀ ਇਹ ਥੋੜੀ ਜਿਹੀ ਚੇਂਜ ਹੋਈ ਹੈਗੀ, ਵੀ ਆਪਾਂ ਨੇ ਤਿੰਨ ਤਰ੍ਹਾਂ ਦੀ ਫੀਡ ਮੰਗਵਾਈ ਹੈਗੀ, ਜਿਹੜੀ ਆਪਾਂ ਆਪਣੀਆਂ ਮਿਲਕਿੰਗ ਗਾਵਾਂ ਨੂੰ ਦਵਾਂਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ। ਤੇ ਉਹਦੇ ਲਈ ਕੀ ਆ, ਗਾਵਾਂ ਦੀ ਜਿਹੜੀ ਐਨਰਜੀ ਲੈਵਲ ਆ ਥੋੜਾ ਜਿਹਾ ਹੁਣ ਲੋ ਰਹਿੰਦਾ ਹੈਗਾ। ਤੇ ਉਸੇ ਕਾਰਨ ਕੀ ਕੀਤਾ ਆਪਾਂ ਨੇ ਨਾ, ਜਿਵੇਂ ਇੱਕ ਤਾਂ ਹਾਈ ਪ੍ਰੋਟੀਨ ਹੋ ਗਿਆ, ਜਿਵੇਂ ਦਸ ਹਜ਼ਾਰ ਹੋ ਗਈ, ਇੱਕ ਐਨਰਜੀ ਵਾਸਤੇ, ਤਿੰਨ ਚੀਜ਼ਾਂ ਨੇ ਜਿਹੜੀਆਂ ਆਪਾਂ ਮਿਕਸ ਕਰਕੇ ਦਵਾਂਗੇ। ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਇਹ ਦੋ ਮਹੀਨੇ ਆਪਾਂ ਇਹੀ ਮੈਥਡ ਚਲਾਵਾਂਗੇ ਹਿਊਮਿਡਿਟੀ ਦੇ ਵਿੱਚ। ਇਹ ਤੁਸੀਂ ਲਾ ਲਓ ਵੀ ਜਿਹੇ ਜੀ ਆਪਾਂ ਨੇ ਅੱਠ ਕਿਲੋ ਇੱਕ ਐਨੀਮਲ ਨੂੰ ਦੇਤੀ ਤਾਂ ਸਮਝ ਲਓ ਵੀ ਗਿਆਰਾਂ ਕਿਲੋ ਦਾ ਕੰਮ ਕਰੂਗੇ ਉਹ। ਜਿਵੇਂ ਆਪਾਂ ਦਸ ਹਜ਼ਾਰ ਗਿਆਰਾਂ ਕਿਲੋ ਦੇ ਰਹੇ ਹਾਂਗੇ ਤਾਂ ਇਹ ਆਪਾਂ ਅੱਠ ਕਿਲੋ ਹੀ ਦੇਣੀ ਹੈਗੀ। ਤੇ ਤਿੰਨ ਕਿਲੋ ਨਾਲ ਤਾਂ ਫੀਡ ਘਟੂਗੀ, ਨਾਲ ਤਾਂ ਐਨੀਮਲ ਆ ਜਿਹੜਾ ਉਹ ਅੱਠ ਕਿਲੋ ਸੌਖੇ ਤਰੀਕੇ ਨਾਲ ਖਾ ਲੈਂਦਾਗਾ। ਹੁਣ ਭਰਾਵੋ ਜਿਹਨੂੰ ਆਪਾਂ ਨੇ ਦਸ ਕਿਲੋ ਜਾਂ ਗਿਆਰਾਂ ਕਿਲੋ ਖਵਾਉਣੀ ਆ, ਗਰਮੀ ਦੇ ਵਿੱਚ ਬਹੁਤ ਔਖਾ ਹੁੰਦਾਗਾ ਵੀ ਇੰਨੀ ਉਹ ਫੀਡ ਖਾ ਸਕੇ। ਜਿਹੜੇ ਭਰਾਵੋ ਆਪਣੇ ਅੱਠ ਕਿਲੋ ਵਾਲੇ ਐਨੀਮਲ ਨੇ ਉਹਨਾਂ ਨੂੰ ਆਪਾਂ ਸਾਢੇ ਪੰਜ ਕਿਲੋ ਤੇ ਲੈ ਆਵਾਂਗੇ। ਤੇ ਭਰਾਵੋ ਇਹ ਸਾਰਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿਸ ਤਰ੍ਹਾਂ ਮਤਲਬ ਇਹ ਆਪਾਂ ਕਰ ਰਹੇ। ਤੇ ਵੀਰੋ ਪਹਿਲਾਂ ਤਾਂ ਆਪਾਂ ਤੁਹਾਨੂੰ ਜਿਹੜੀ ਫੀਡ ਹੈਗੀ ਉਹ ਦਿਖਾ ਦਈਏ। ਆਹ ਦਸ ਹਜ਼ਾਰ ਹੈਗੀ ਜਿਹੜੀ ਮੰਗਵਾਈ ਹੈਗੀ, ਤੇ ਆਹ ਵੀਰੋ ਹੈਗਾ ਐਨਰਜੀ ਬੂਸਟਰ। ਸਾਰੇ ਭਰਾਵਾਂ ਨੂੰ ਪਤਾ ਖੈਰ ਐਨਰਜੀ ਬੂਸਟਰ ਬਾਰੇ ਤਾਂ। ਇਹਦੇ ਵਿੱਚ ਕੀ ਹੈਗਾ, ਜਿਵੇਂ ਮੱਕੀ ਦੀ ਮਾਤਰਾ ਜ਼ਿਆਦਾ ਪਾਈ ਹੁੰਦੀ ਹੈਗੀ, ਬਾਈਪਾਸ ਫੈਟ ਹੈ ਜਿਹੜੀ ਉਹ ਪਾਈ ਹੁੰਦੀ ਹੈਗੀ। ਇਹ ਵੀਰੋ ਆਪਾਂ ਨੇ ਨਾ ਜਦੋਂ ਪੰਜ ਛੇ ਸਾਲ ਪਹਿਲਾਂ ਯੂਜ਼ ਕੀਤਾ ਸੀਗਾ, ਆਪਾਂ ਪੰਜ ਸਾਲਾਂ ਤੋਂ ਐਨਰਜੀ ਬੂਸਟਰ ਆ ਜਿਹੜਾ ਬਿਲਕੁਲ ਨਹੀਂ ਯੂਜ਼ ਕਰ ਰਹੇ ਸੀਗੇ। ਤੇ ਹੁਣ ਇਸ ਵਾਰ ਪਹਿਲੀ ਵਾਰ ਮੰਗਵਾਇਆਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ, ਤਾਂ ਕਰਕੇ ਦੋ ਕੁ ਮਹੀਨੇ ਨਾ ਆਪਾਂ ਜਦੋਂ ਡਾਈਟ ਬਣਾਈ ਸੀਗੀ ਤੇ ਉਹ ਸਾਰੀ ਡਾਈਟ ਪਲਾਨ ਕਰਕੇ ਫਿਰ ਆਪਾਂ ਨੇ ਇਹ ਮੰਗਾਇਆ ਗਿਆ। ਤੁਹਾਨੂੰ ਆਪਾਂ ਹੁਣ ਅੱਜ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਵੇਂ ਕਿਵੇਂ ਦਵਾਂਗੇ ਆਪਾਂ ਇਹ ਸਾਰੀਆਂ ਆਪਣੀਆਂ ਗਾਵਾਂ ਨੂੰ। ਮਤਲਬ ਪੰਦਰਾਂ ਲੀਟਰ ਵਾਲੀਆਂ ਗਾਵਾਂ ਨੇ, ਚਾਹੇ ਉਹ ਪੱਚੀ ਵਾਲੀਆਂ ਨੇਗੇ, ਚਾਹੇ ਤੀਹ ਵਾਲੀਆਂ, ਚਾਹੇ ਪੈਂਤੀ ਵਾਲੀਆਂ ਨੇ, ਸਾਰੀਆਂ ਵਾਸਤੇ ਇਹ ਜਿਹੜਾ ਐਨਰਜੀ ਬੂਸਟਰ ਹੈਗਾ ਇੱਕ ਦਸ ਹਜ਼ਾਰ ਆ। ਇੱਕ ਭਰਾਵੋ ਆਪਾਂ ਇੱਧਰ ਤੁਹਾਨੂੰ ਦਿਖਾਈਏ, ਪਹਿਲਾਂ ਮਿਲਕਿੰਗ ਵਾਲੀ ਦੱਸ ਦਈਏ। ਇਹ ਹੈਗਾ Dairy Protein ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਆਪਾਂ ਆਪਣੀਆਂ ਮਿਲਕਿੰਗ ਵਾਲੀਆਂ ਗਾਵਾਂ ਨੂੰ ਹੈਗਾ ਜਿਹੜਾ ਸ਼ੁਰੂ ਕਰਾਂਗੇ। ਇਹ ਤਿੰਨ ਪ੍ਰੋਡਕਟ ਨੇਗੇ ਜਿਹੜੇ ਮਿਕਸ ਕਰਕੇ ਦੇਣੇ ਨੇਗੇ, ਵੀ ਦਿਨ ਦੇ ਵਿੱਚ ਕਿੰਨਾ ਕਿੰਨਾ ਦੇਣਾਗਾ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਆਪਾਂ ਵੀ ਕਿਵੇਂ ਕਰ ਰਹੇ ਹਾਂਗੇ। ਤੇ ਉਸ ਤੋਂ ਬਾਅਦ ਭਰਾਵੋ ਟ੍ਰਾਂਜੈਕਸ਼ਨ ਆ ਗਿਆ, ਤੁਸੀਂ ਦੇਖ ਰਹੇ ਹੋਗੇ ਸਾਰੀ ਆਪਾਂ ਨੇ ਜਿਹੜੀ ਹੈਗੀ ਹੈਗੀ ਲਾਈਨ ਮੰਗਾਈ ਹੈਗੀ, ਕਿਉਂਕਿ ਆਪਣੇ ਜਿਹੜੀਆਂ ਹੀਫਰਾਂ ਨੇਗੇ ਆਪਾਂ ਵੀਡੀਓ ਪਾਈ ਸੀਗੀ ਵੀ ਉਹਨਾਂ ਦੀ ਤਿਆਰੀ ਚੱਲ ਰਹੀ ਹੈਗੀ। ਤੇ ਬਾਕੀ ਤੁਸੀਂ ਭਰਾਵੋ ਦੇਖ ਸਕਦੇ ਹੋਗੇ ਆਹ ਤਕਰੀਬਨ ਸਾਰੀ ਲਾਈਨ ਆ ਗਈ, ਮੈਨੂੰ ਲੱਗਦਾ ਬਾਰਾਂ ਤੇਰਾਂ ਬੈਗ ਨੇ ਹੈਗੇ, ਆਪਾਂ ਨੇ ਪੂਰੇ ਖੁੱਲੇ ਮੰਗਾਏ ਨੇਗੇ, ਕਿਉਂਕਿ ਆਪਾਂ ਜਿਹੜਾ ਹੈਗਾ ਆਪਣਾ ਫੋਕਸ ਨਾ ਆਪਣਾ ਇਹ ਸਪਲੀਮੈਂਟਾਂ ਨੂੰ ਛੱਡ ਕੇ ਥੋੜਾ ਜਿਹਾ ਵੀ ਆਪਾਂ ਨਿਊਟ੍ਰੀਸ਼ਨ ਤੇ ਵੱਧ ਫੋਕਸ ਰੱਖਦੇ ਆਂਗੇ, ਕਿਉਂਕਿ ਜਿਹੜਾ ਵੀਰ ਟ੍ਰਾਂਜੈਕਸ਼ਨ ਵਧੀਆ ਤਰੀਕੇ ਨਾਲ ਦਊਗਾ ਨਾ, ਉਹੀ ਹੀਫਰ ਆ ਗਈ ਚਾਹੇ ਆਪਣੀ ਗਾਂ ਗਈ, ਉਹੀ ਆਪਾਂ ਨੂੰ ਸੂਣ ਤੋਂ ਬਾਅਦ ਜਿਹੜਾ ਦੁੱਧ ਹੈਗਾ ਉਹੀ ਚੰਗਾ ਦਊਗੀ, ਜੇ ਆਪਾਂ ਦੁੱਧ ਵਧੀਆ ਲੈਣਾਗਾ। ਜੇ ਆਪਾਂ ਇਹ ਚੀਜ਼ਾਂ ਨਹੀਂ ਕਰਾਂਗੇ, ਫੇਰ ਆਪਾਂ ਸੂਣ ਤੋਂ ਬਾਅਦ ਚੰਗਾ ਦੁੱਧ ਨਹੀਂ ਲੈ ਸਕਦੇ ਹੈਗੇ। ਤੇ ਭਰਾਵੋ, ਸਾਰੀ ਲਾਈਨ ਆ ਜਿਹੜੀ ਆਪਣੀ ਟ੍ਰਾਂਜੈਕਸ਼ਨ ਪਲੱਸ ਦੀ ਹੈਗੀ। ਤੇ ਉਸ ਤੋਂ ਬਾਅਦ ਭਰਾਵੋ ਜੇ ਗੱਲ ਕਰੀਏ, ਆਹ ਸਾਰੀ Dairy Protein ਆ ਗਿਆ, ਆਹ ਵੀ Dairy Protein ਆ ਗਿਆ, ਤੇ ਆਹ ਭਰਾਵੋ ਹੈਗੀ ਆਪਣੀ ਹੀਫਰ ਡਰਾਈ, ਜਿਹੜੀ ਆਪਾਂ ਨੇ ਇਹ ਹੀਫਰ ਮੰਗਾਈ ਹੈਗੀ। ਇਹਦੇ ਘੱਟ ਬੈਗ ਮੰਗਾਏ ਨੇਗੇ, ਤੇ ਕਿਉਂਕਿ ਇਹ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈਗੀ ਸੀ, ਇਹ ਆਪਾਂ ਨੇ ਉਹਨੇ ਮੰਗਾਈ ਹੈਗੀ। ਮਤਲਬ ਟੋਟਲ ਜਿਹੜੀ ਫੀਡ ਹੈਗੀ ਇਸ ਬਾਰੇ ਇਸ ਤਰ੍ਹਾਂ ਆਈ ਹੈਗੀ। ਤੇ ਜਿਹੜਾ ਐਨਰਜੀ ਬੂਸਟਰ ਆ ਭਰਾਵੋ, ਇਹ ਆਪਾਂ ਦੇਖਾਂਗੇ ਹੁਣ ਖੋਲ ਕੇ, ਸ਼ੁਰੂ ਕਰ ਦਿਆਂਗੇ ਆਪਾਂ, ਕਿਉਂਕਿ ਮੈਨੂੰ ਵੀ ਨਹੀਂ ਪਤਾ ਇਹ ਮੈਸ਼ ਆ ਜਾਂ ਕਿਸ ਤਰ੍ਹਾਂ ਦੀ ਇਹਦੀ ਪੈਲਟ ਆ ਗਈ ਹਨਾ, ਉਹ ਸਾਰੀ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਹੁਣ। ਤੇ ਨਾਲੇ ਚਾਲੀ ਇੱਕ ਸੌ ਸੋਲਾਂ ਨੰਬਰ ਦੀ ਜਿਹੜੀ ਡਾਈਟ ਹੈਗੀ ਵੀ ਆਪਾਂ ਕੀ ਦੇ ਰਹੇ ਹਾਂਗੇ ਪੂਰੇ ਦਿਨ ਦੇ ਵਿੱਚ, ਤੇ ਉਹ ਦਿਖਾਵਾਂਗੇ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਜੈਲ ਵਾਸਤੇ ਵੀ ਇਹ ਜਿਹੜੀ ਜੈਲ ਹੈਗੀ ਵੀ ਕਿਵੇਂ ਦੇਣੀ ਹੈਗੀ। ਤੇ ਭਰਾਵੋ, ਜਿਹੜੀ ਜੈਲ ਕੋਈ ਵੀ ਕੰਪਨੀ ਦੀ ਤੁਸੀਂ ਲੈ ਸਕਦੇ ਹੋਗੇ, ਮੈਨਕਾਈਂਡ ਦੀ ਲੈ ਸਕਦੇ ਹੋਗੇ, ਐਮ ਐਸ ਡੀ ਦੀ ਆਪਾਂ ਹੁਣ ਯੂਜ਼ ਕਰ ਰਹੇ ਹਾਂਗੇ, ਹੋਰ ਵੀ ਤੁਸੀਂ ਕੋਈ ਵੀ ਜਿਹੜੀ ਵੀ ਜੈਲ ਲਾਓਗੇ ਨਾ, ਉਹ ਪੂਰੀ ਦੀ ਪੂਰੀ ਦੇਣੀ ਹੁੰਦੀ ਹੈਗੀ ਜੈਲ, ਵੀ ਆਪਾਂ ਇਹ ਨਹੀਂ ਹੈਗਾ ਹਾਫ ਦੇਣੀ ਹੈਗੀ। ਹਰੇਕ ਦੀ ਫਾਰਮੂਲੇਸ਼ਨ ਅਲੱਗ-ਅਲੱਗ ਤਰੀਕੇ ਨਾਲ ਬਣੀ ਹੁੰਦੀ ਹੈਗੀ, ਕੋਈ ਚਾਰ ਸੌ ਐਮ ਐਲ ਦੀ ਹੁੰਦੀ ਹੈ, ਕੋਈ ਪੰਜ ਸੌ ਐਮ ਐਲ ਦੀ ਹੁੰਦੀ ਹੈ, ਕੋਈ ਸਾਢੇ ਤਿੰਨ ਸੌ ਐਮ ਐਲ ਦੀ ਹੁੰਦੀ ਆ। ਉਹ ਪੈਕਿੰਗ ਆਪਦੇ ਹਿਸਾਬ ਦੇ ਨਾਲ ਬਣਾਉਂਦੇ ਨੇ, ਉਹ ਸਾਰੀ ਦੀ ਸਾਰੀ ਪੈਕਿੰਗ ਆ ਜਿਹੜੀ ਆਪਾਂ ਨੂੰ ਇੱਕੋ ਵਾਰ ਦੇ ਵਿੱਚ ਦੇਣੀ ਹੁੰਦੀ ਹੈਗੀ। ਤੇ ਭਰਾਵੋ, ਪੰਜ ਸੌ ਐਮ ਐਲ ਦੀ ਪੈਕਿੰਗ ਹੈਗੀ। ਇਹ ਜੈਲ ਆ ਜਿਹੜੀ, ਇਹ ਨਾ ਆਪਾਂ ਚਾਲੀ ਇੱਕ ਸੌ ਸੋਲਾਂ ਨੰਬਰ ਨੂੰ ਦਵਾਂਗੇ, ਤੁਹਾਨੂੰ ਦੱਸਾਂਗੇ ਵੀ ਕਿਉਂ ਦੇ ਰਹੇ ਹਾਂਗੇ, ਅੱਗੇ ਆਪਾਂ ਤੁਹਾਨੂੰ ਸਾਰਾ ਸਮਝਾਉਣੇ ਆਂਗੇ। ਕਰ ਦਿਆਂਗੇ ਫੀਡਿੰਗ। ਦੁਪਹਿਰ ਦੇ ਸਮੇਂ ਦੇ ਵਿੱਚ ਜਿਹੜੀ ਫੀਡ ਹੈਗੀ ਉਹ ਆਪਾਂ ਚੇਂਜ ਕੀਤੀ ਹੈਗੀ, ਤੇ ਹੁਣ ਆਪਾਂ ਜਿਹੜਾ ਐਨਰਜੀ ਬੂਸਟਰ ਹੈਗਾ ਉਹ ਪਾਵਾਂਗੇ ਹੁਣ ਇਸ ਟਾਈਮ ਤੇ ਦੁਪਹਿਰ ਦੇ ਵਿੱਚ। ਤੇ ਪਹਿਲਾਂ ਆਪਾਂ ਐਨਰਜੀ ਬੂਸਟਰ ਦਾ ਥੋੜਾ ਜਿਹਾ ਤੁਹਾਡੇ ਨਾਲ ਗੱਲਬਾਤ ਕਰ ਲਈਏ। ਜਿਵੇਂ ਤੁਸੀਂ ਦੇਖ ਸਕਦੇ ਹੋਗੇ, ਇਹਦੇ ਵਿੱਚ ਆ ਤੁਸੀਂ ਪ੍ਰੋਟੀਨ ਦੇਖ ਰਹੇ ਹੋਗੇ, ਪ੍ਰੋਟੀਨ ਦਾ ਦੇਖੋ ਇਹ 'ਚ ਘੱਟ ਹੀ ਹੋਊਗਾ, ਕਿਉਂਕਿ ਇਹ ਐਨਰਜੀ ਤੇ ਫੈਟ ਦਾ ਸੋਰਸ ਹੈਗਾ। ਜਿਵੇਂ ਇਹਨਾਂ ਦਾ ਪ੍ਰੋਟੀਨ ਵੀਹ ਪਰਸੈਂਟ ਹੈਗਾ, Dairy Protein ਦੇ ਵਿੱਚ ਇਹੀ ਪੈਂਤੀ ਪਰਸੈਂਟ ਹੁੰਦਾ, ਫੈਟ ਇਹ 'ਚ ਜ਼ਿਆਦਾ ਹੈਗੀ ਛੇ ਪਰਸੈਂਟ, ਤੇ ਫਾਈਬਰ ਹੋ ਗਿਆ ਭਰਾਵੋ, ਤੇ ਬਾਕੀ ਹੋਰ ਵੀ ਇਹਦੇ ਵਿੱਚ ਜੋ ਕੈਲਸ਼ੀਅਮ ਹੈਗਾ ਉਹ ਵੀ ਦਿੱਤਾ ਹੋਇਆ ਹੈਗਾ, ਫਾਸਫੋਰਸ ਵੀ ਦਿੱਤਾ ਹੋਇਆ ਹੈਗਾ, ਬਾਕੀ ਹੋਰ ਵੀ ਚੀਜ਼ਾਂ ਜ਼ਿਆਦਾ ਨਹੀਂ ਗੀਆਂ। ਇਹ ਇਹਦਾ ਮਤਲਬ ਇਹ ਕੰਬੀਨੇਸ਼ਨ ਇਦਾਂ ਕਰਿਆ ਹੋਇਆ ਹੈਗਾ ਵੀ ਜਿਵੇਂ ਐਨਰਜੀ ਵੀ ਵਧੀਆ ਰਹੂਗੀ ਤੇ ਨਾਲ ਫੈਟ ਵੀ ਚੰਗੀ ਆਊਗੀ। ਤੇ ਜਿਵੇਂ ਹੁਣ ਭਰਾਵੋ ਆਪਾਂ ਥੋੜਾ ਜਿਹਾ ਜੇ ਇੱਧਰ ਵੀ ਨਿਗਾਹ ਮਾਰ ਲਈਏ, ਕਿਉਂਕਿ ਇਹ ਜ਼ਰੂਰੀ ਹੁੰਦੇ ਨੇ ਚੀਜ਼ਾਂ ਦੇਖਣੀਆਂ। ਜਿਵੇਂ ਤੁਸੀਂ ਦੇਖ ਰਹੇ ਹੋਗੇ, ਇਹ 'ਚ ਜਿਹੜੀ ਦਸ ਹਜ਼ਾਰ ਆ ਨਾ, ਇਹ 'ਚ ਪ੍ਰੋਟੀਨ ਉਹਨਾਂ ਦਾ ਚੌਵੀ ਪਰਸੈਂਟ ਦੱਸਿਆ ਹੋਇਆ ਹੈਗਾ। ਵੈਸੇ ਥੋੜਾ ਜਿਹਾ ਦਸ ਦੇ ਘੱਟ ਹੁੰਦੇ ਨੇਗੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਜਿਵੇਂ ਕੋਈ ਵਾਰੀ ਕੋਈ ਵੀ ਬੰਦਾ ਟੈਸਟ ਕਰਾ ਸਕਦਾ ਹੈਗਾ ਵੀ ਆਪਣਾ ਪ੍ਰੋਟੀਨ ਆ ਜਿਹੜਾ ਵੱਧ ਨਿਕਲੇ, ਨਾ ਕਿ ਘੱਟ ਨਿਕਲੇ। ਤੇ ਵੈਸੇ ਕੰਪਨੀ ਕਹਿੰਦੀ ਹੈ ਵੀ ਪੱਚੀ ਤੋਂ ਛੱਬੀ ਪਰਸੈਂਟ ਹੈਗਾ ਇਹਦੇ ਵਿੱਚ ਪ੍ਰੋਟੀਨ, ਤੇ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਹੈਗਾ ਚੌਵੀ ਪਰਸੈਂਟ। ਤੇ ਭਰਾਵੋ, ਹੁਣ ਪਹਿਲਾਂ ਆਪਾਂ ਤੁਹਾਨੂੰ ਇਹੀ ਗੱਲ ਚੱਲ ਰਹੀ ਹੈਗੀ, ਇੱਕ ਵਾਰੀ ਨਾ ਆਪਾਂ ਨਿਗਾਹ ਮਰਵਾ ਦਈਏ, ਕਿਉਂਕਿ ਇਹ ਵੀ ਜ਼ਰੂਰੀ ਹੁੰਦਾ ਦੇਖਣਾ।
ਤੇ ਇੱਧਰ ਭਰਾਵੋ ਨਾ ਤੁਸੀਂ ਦੇਖ ਰਹੇ ਹੋਗੇ, ਵੀਡੀਓ ਮੈਂ ਇਦਾਂ ਕਰ ਦਿੰਦਾਗਾ। ਆਹ ਦੇਖੋ ਭਰਾਵੋ, ਇੱਥੇ ਨਾ ਜਿਹੜਾ ਪ੍ਰੋਟੀਨ ਆ ਪੈਂਤੀ ਪਰਸੈਂਟ ਹੈਗਾ। ਬਾਕੀ ਹੋਰ ਵੀ ਮਤਲਬ ਜਿਹੜੀ ਫੈਟ ਹੈਗੀ ਤੁਸੀਂ ਦੇਖ ਸਕਦੇ ਹੋ ਜੋ ਢਾਈ ਪਰਸੈਂਟ ਆ ਗਈ, ਐਨਰਜੀ ਬੂਸਟਰ ਚ ਹੈਗੀ ਜੀ ਛੇ ਪਰਸੈਂਟ। ਵੀ ਇਹ ਹਰੇਕ ਦਾ ਆਪੋ ਆਪਦਾ ਕੰਮ ਹੈਗਾ, ਤਾਂ ਹੀ ਇਹਦੇ ਨਾਲ ਕੀ ਹੁੰਦਾ, ਬੱਚਿਆਂ ਦੀ ਗਰੋਥ ਜ਼ਿਆਦਾ ਹੁੰਦੀ ਆ। ਬੱਚੇ ਨੂੰ ਫੈਟ ਦੀ ਲੋੜ ਨਹੀਂ ਹੁੰਦੀ ਹੈਗੀ, ਉਹਨਾਂ ਨੂੰ ਹਾਈ ਪ੍ਰੋਟੀਨ ਦੀ ਲੋੜ ਹੁੰਦੀ ਹੈਗੀ ਚੰਗੀ ਗਰੋਥ ਕਰਾਉਣ ਵਾਸਤੇ। ਮਤਲਬ ਇਹ ਤੁਹਾਨੂੰ ਆਪਾਂ ਵੈਸੇ ਦਿਖਾਈ ਅੱਜ, ਨੌਲੇਜ ਦਿੱਤੀ ਹੈ ਇਹ ਚੀਜ਼ ਵਾਸਤੇ ਵੀ ਇਹ ਕਿੱਦਾਂ ਕਿੱਦਾਂ ਦੇ ਪ੍ਰੋਡਕਟ ਤੇ ਕੀ ਕੁਝ ਹੁੰਦਾ ਹੈਗਾ। ਤੇ ਹੁਣ ਜਿਵੇਂ ਭਰਾਵੋ ਆਪਾਂ ਕਰੀਏ ਸ਼ੁਰੂ, ਜਿਹੜੀ ਦਸ ਹਜ਼ਾਰ ਆ ਗਈ, ਇਹ ਆਪਾਂ ਹੁਣ ਕੀ ਕਰਾਂਗੇ, ਪਹਿਲਾਂ ਤਾਂ ਇੱਕ ਲੋਕ ਦੇ ਵਿੱਚ ਜਾਣੀ ਕਿ ਐਵੇਂ ਦੋ ਕਿਲੋ ਪਾ ਦਿੰਦੇ ਸੀਗੇ, ਹੁਣ ਆਪਾਂ ਕਿਲੋ ਕਿਲੋ ਕਰਾਂਗੇ। ਤੇ ਇੱਧਰ ਵੀ ਭਰਾਵੋ ਕਿਲੋ ਕਿਲੋ ਕਰਤੀ ਆਪਾਂ ਨੇ। ਤੇ ਇੱਧਰ ਪਹਿਲਾਂ ਤੁਹਾਨੂੰ ਆਪਾਂ ਦਿਖਾ ਦਈਏ, ਹੁਣ ਐਨਰਜੀ ਬੂਸਟਰ ਆ ਜਿਹੜਾ ਉਹ ਇਦਾਂ ਦੀ ਪੈਕਿੰਗ ਇਦਾਂ ਦਾ ਹੈਗਾ, ਇਦਾਂ ਦੀ ਪੈਲਟ ਹੈਗੀ ਐਨਰਜੀ ਬੂਸਟਰ ਦੀ, ਤੇ ਲੱਗ ਵੀ ਰਿਹਾ ਹੈਗਾ ਇਹਦੇ ਵਿੱਚ ਵੀ ਫੈਟ ਜ਼ਿਆਦਾ ਹੈਗੀ, ਬਾਕੀ ਤੁਸੀਂ ਦੇਖ ਸਕਦੇ ਹੋਗੇ। ਹੁਣ ਇਹ ਆਪਾਂ ਨਾਲ ਇਦਾਂ ਨਾ ਐਡ ਕਰ ਲਾਂਗੇ। ਤੁਸੀਂ ਇਹ ਲਾ ਲਓ ਵੀ ਹੁਣ ਇਹ ਵੱਧ ਕੰਮ ਕਰੂਗੀ ਆਪਣੀ, ਘੱਟ ਖਵਾ ਕੇ ਵੀ ਆਪਾਂ ਵੱਧ ਕੰਮ ਲਵਾਂਗੇ, ਵੀ ਬੈਨੀਫਿਟ ਆਪਾਂ ਨੂੰ ਵੱਧ ਹੋਣਗੇ ਇਹਦੇ। ਇੱਥੇ ਜਿਵੇਂ ਹੁਣ ਆਪਣੀ ਜਿਹੜੀ ਚਾਲੀ ਇੱਕ ਸੌ ਸੋਲਾਂ ਨੰਬਰ ਹੈਗੀ, ਉਹਦਾ ਆਪਾਂ ਤੁਹਾਨੂੰ ਥੋੜਾ ਜਿਹਾ ਦੱਸ ਦਈਏ ਉਹ ਕਿਵੇਂ ਕਰਾਂਗੇ। ਦੇਖੋ, ਇੱਕ ਕਿਲੋ ਦਸ ਹਜ਼ਾਰ ਦਵਾਂਗੇ ਉਹਨੂੰ ਦੁਪਹਿਰ ਦੇ ਸਮੇਂ ਦੇ ਵਿੱਚ, ਤੇ ਡੇਢ ਕਿਲੋ ਆਪਾਂ ਉਹਨੂੰ ਐਨਰਜੀ ਬੂਸਟਰ ਦਵਾਂਗੇ, ਮਤਲਬ ਟੋਟਲ ਢਾਈ ਕਿਲੋ ਖਵਾਵਾਂਗੇ ਆਪਾਂ। ਸਰਦੀ ਦੇ ਵਿੱਚ ਆਪਾਂ ਇੱਕੋ ਟਾਈਮ ਤਿੰਨ ਕਿਲੋ ਖਵਾ ਦਿੰਦੇ ਹੈਗੇ। ਤੇ ਸ਼ਾਮ ਨੂੰ ਕੀ ਕਰਾਂਗੇ ਭਰਾਵੋ, ਸ਼ਾਮ ਨੂੰ ਆਪਣੇ Dairy Protein ਆ ਜਿਹੜਾ ਉਹ ਵੀ ਡੇਢ ਕਿਲੋ ਰੱਖਣਾ ਉਹਦਾ, ਤੇ ਇੱਕ ਕਿਲੋ ਉਹਨੂੰ ਆਪਾਂ ਦਵਾਂਗੇ ਦਸ ਹਜ਼ਾਰ, ਉਹ ਆਪਾਂ ਸ਼ਾਮ ਨੂੰ ਤੁਹਾਨੂੰ ਦਿਖਾ ਦਾਂਗੇ। ਤੇ ਐਦਾਂ ਆਪਾਂ ਫੀਡਿੰਗ ਕਰਾਂਗੇ। ਤੇ ਬਾਕੀ ਵੀਰੋ ਚੱਲ ਪਈ ਟ੍ਰਾਂਜੈਕਸ਼ਨ ਆਪਣੀ, ਇਹ ਵੀ ਆਪਾਂ ਤੁਹਾਨੂੰ ਦਿਖਾ ਦਈਏ ਅੱਜ ਵੀ ਉਹੀ ਦੋ ਕਿਲੋ ਚੱਲ ਰਹੀ ਹੈਗੀ ਆਪਣੀ, ਜਿਹੜੀ ਆਪਣੀ ਨੂੰ ਮਤਲਬ ਮਹੀਨੇ ਤੋਂ ਇੱਕ ਘੱਟ ਰਹਿ ਗਿਆ ਸੂਣ ਦਾ ਦਾ ਇਹਨੂੰ ਆਪਾਂ ਦੋ ਕਿਲੋ ਦੇ ਰਹੇ ਹਾਂਗੇ। ਇਹ ਫੀਡ ਹੈਗੀ ਟ੍ਰਾਂਜੈਕਸ਼ਨ ਪਲੱਸ, ਇਹਨੂੰ ਤੁਸੀਂ ਨੇ ਅੱਠਵੇਂ ਮਹੀਨੇ ਦੇ ਵਿੱਚ ਸ਼ੁਰੂ ਕਰਨਾਗਾ। ਅੱਠਵੇਂ ਤੇ ਨੌਵੇਂ ਮਹੀਨੇ 'ਚ ਦੇ ਸਕਦੇ ਹੋ। ਅੱਠਵੇਂ 'ਚ ਡੇਢ ਕਿਲੋ ਆ, ਸੌਰੀ ਆਪਣਾ ਅੱਠਵੇਂ ਮਹੀਨੇ ਦੇ ਵਿੱਚ ਦੇਣੀ ਆ ਤਿੰਨ ਕਿਲੋ, ਨੌਵੇਂ 'ਚ ਸਾਢੇ ਚਾਰ ਕਿਲੋ ਦੇਣੀ ਹੈਗੀ। ਕਿਉਂਕਿ ਬਹੁਤ ਭਰਾ ਨਾ ਕਮੈਂਟ ਕਰਦੇ ਨੇ ਕਿ ਉਹਨਾਂ ਨੂੰ ਹਜੇ ਵੀ ਇਹ ਚੀਜ਼ ਸਮਝ ਨਹੀਂ ਲੱਗੀ ਵੀ ਕਿਵੇਂ ਕਿਵੇਂ ਦੇਣੀ ਹੈਗੀ। ਵੈਸੇ ਮੈਂ ਸਾਰਾ ਐਕਸਪਲੇਨ ਕਰਦਾ ਹੁੰਨਾ ਗਾ ਵੀ ਕਿਵੇਂ ਕਿਵੇਂ ਦੇਣੀ ਆਪਾਂ ਨੇ। ਬਾਕੀ ਵੀਰੋ ਅੱਜ ਆਪਾਂ ਡੈਰੀ ਦੇ ਉੱਤੇ ਨਾ ਦੇਖਾਂਗੇ ਇਹਨਾਂ ਦਾ ਹੀਫਰਾਂ ਦਾ ਤੇ ਵੀ ਕੀ ਉਹ ਹੈਗਾ, ਕਿੰਨਾ ਕਿੰਨਾ ਕੁ ਟਾਈਮ ਰਹਿ ਗਿਆ, ਦੁਬਾਰੇ ਚੈੱਕ ਕਰਾਂਗੇ ਵੀ ਕਿਹਨੂੰ ਕਿੰਨੀ ਕੁ ਲੋੜ ਹੈਗੀ, ਉਹ ਹਿਸਾਬ ਨਾਲ ਫਿਰ ਆਪਾਂ ਜਿਹੜੀ ਹੈਗੀ ਕਿ ਟ੍ਰਾਂਜੈਕਸ਼ਨ ਵਧਾ ਦਾਂਗੇ।
ਮਲਿਆ ਲਿਆ ਤਾਂ। ਤੇ ਆਹ ਹੈਗੇ ਭਰਾਵੋ ਹੀਫਰ ਡਰਾਈ। ਤੇ ਬਾਕੀ ਭਰਾਵੋ ਜਿਹੜੇ ਫੌਗਰ ਨੇਗੇ ਚੱਲ ਰਹੇ ਨੇਗੇ, ਕਿਉਂਕਿ ਜੇ ਇਹ ਫੌਗਰ ਚੱਲਣਗੇ ਖੁਰਲੀ ਦੇ ਉੱਪਰ ਤਾਂ ਹੀ ਐਨੀਮਲਾਂ ਦਾ ਜਿਹੜਾ ਇਨਟੇਕ ਆ ਸਹੀ ਰਹੂਗਾ, ਫੇਰ ਇਹ ਉਹਨਾਂ ਨੇ ਸਹੀ ਤਰੀਕੇ ਨਾਲ ਖਾਣਾਗਾ। ਜੇ ਫੌਗਰ ਨਹੀਂ ਚਲਾਵਾਂਗੇ ਆਪਾਂ ਫੇਰ ਨਹੀਂ ਇਹ ਖਾਂਦੇ ਹੈਗੇ, ਕਿਉਂਕਿ ਫਿਰ ਤਾਂ ਥੋੜਾ ਕੁ ਖਾ ਕੇ ਨਾ ਇਹਨਾਂ ਦੇ ਜੀਭਾਂ ਜਿਹੜੀਆਂ ਹੈਗੀਆਂ ਨੇ ਬਾਹਰ ਨਿਕਲ ਜਾਂਦੇ ਨੇਗੇ, ਕਿਉਂਕਿ ਇੱਕ ਤਾਂ ਗਰਮੀ ਹੈਗੀ, ਉੱਤੋਂ ਜਦੋਂ ਫੀਡ ਖਾਂਦੇ ਨੇਗੇ, ਸਾਇਲੇਜ ਵਗੈਰਾ ਖਾਂਦੇ ਨੇਗੇ, ਹੋਰ ਅੰਦਰ ਬਾਡੀ ਦੇ ਅੰਦਰ ਸਟ੍ਰੈਸ ਪੈਦਾ ਹੋ ਜਾਂਦਾਗਾ, ਫਿਰ ਉਹ ਖਾਣਾ ਪੀਣਾ ਜਿਹੜਾ ਛੱਡ ਦਿੰਦੇ ਨੇਗੇ। ਹੁਣ ਇਹ ਫੌਗਰ ਨੇ ਜਿਹੜੇ ਇਹ ਐਂ ਚੱਲਣਗੇ ਭਰਾਵੋ ਇਹ ਲਗਾਤਾਰ। ਤੇ ਬਾਕੀ ਸਾਰੀਆਂ ਗਾਵਾਂ ਤੁਸੀਂ ਦੇਖ ਸਕਦੇ ਹੋਗੇ ਆਪਣੇ ਲਗਾਤੀਆਂ, ਹੁਣ ਬੜੇ ਆਰਾਮ ਦੇ ਨਾਲ ਖਾ ਰਹੀਆਂ ਨੇਗੀਆਂ ਇਹ। ਇਹ ਜਦੋਂ ਆਪਾਂ ਇਹਨਾਂ ਦੀ ਚੁਆਈ ਕਰਨੀ ਹੈਗੀ ਉਦੋਂ ਤੱਕ ਬੜੇ ਆਰਾਮ ਨਾਲ ਸੌਖੇ ਤਰੀਕੇ ਨਾਲ ਖੜ ਕੇ ਇਹ ਖਾ ਲੈਣਗੀਆਂ, ਤੇ ਨਾਲੇ ਇੱਕ ਤਰ੍ਹਾਂ ਦੀਆਂ ਭਰਾਵੋ ਵਧੀਆ ਚੰਗੀ ਤਰ੍ਹਾਂ ਇਹ ਕੂਲ ਹੋ ਜਾਣਗੀਆਂ, ਠੰਡੀਆਂ ਹੋ ਜਾਣਗੀਆਂ, ਨਾਲੇ ਐਂ ਲਾ ਲਓ ਵੀ ਆਪਣੇ ਨਮਾਤੀਆਂ ਦੁਬਾਰਾ ਤੋਂ। ਤੇ ਫਿਰ ਉਸ ਤੋਂ ਬਾਅਦ ਕੀ ਹੋਊਗਾ, ਜਿਹੜੀ ਫੈਟ ਐਸ ਐਨ ਐਫ ਆ ਗਈ ਉਹ ਵੀ ਸਹੀ ਰਹੂਗੀ, ਤੇ ਐਨੀਮਲ ਜਿਹੜਾ ਦੁੱਧ ਹੈਗਾ ਉਹ ਵੀ ਖੁਸ਼ ਹੋ ਕੇ ਦਊਗਾ ਸਹੀ ਹੈ ਨਾ, ਕਿਉਂਕਿ ਜਦੋਂ ਐਨੀਮਲ ਦੀ ਜੀਭ ਬਾਹਰ ਹੁੰਦੀ ਆ, ਸਟ੍ਰੈਸ ਤੇ ਹੁੰਦਾ ਹੈਗਾ, ਉਦੋਂ ਫੈਟ ਵੀ ਘਟੂ, ਐਸ ਐਨ ਐਫ ਵੀ ਘਟੂਗੀ, ਦੁੱਧ ਨੇ ਤਾਂ ਘਟਣੀ ਘਟਣਾਗਾ। ਤੇ ਇਹੀ ਚੀਜ਼ਾਂ ਕਾਰਨ ਭਰਾਵੋ ਜਿਹੜੀ ਫੈਟ ਹੈਗੀ ਆਪਣੀ ਸਹੀ ਆ ਰਹੀ ਹੈਗੀ, ਤੇ ਜਿਹੜਾ ਦੁੱਧ ਹੈਗਾ ਉਹ ਇਸੇ ਕਰਕੇ ਥੋੜਾ ਜਿਹਾ ਮੇਨਟੇਨ ਹੈਗਾ ਆਪਣਾ, ਜਿਹੜੇ ਤੁਸੀਂ ਆਹ ਫੋਗਰ ਦੇਖ ਰਹੇ ਹੋਗੇ। ਤੇ ਬਾਕੀ ਵੀਰੋ ਆਹ ਐਨਰਜੀ ਬੂਸਟਰ ਹੈਗਾ ਜਿਹੜਾ ਆਪਾਂ ਤੁਹਾਨੂੰ ਦੁਬਾਰੇ ਦੱਸ ਦਈਏ, ਇਹ ਆਪਾਂ ਤਿੰਨ ਵਜੇ ਦੀ ਜਿਹੜੀ ਚਾਰ ਵਜੇ ਆਪਾਂ ਮਤਲਬ ਤਿੰਨ ਚਾਰ ਵਜੇ ਫੀਡਿੰਗ ਕਰ ਦਿਆਂਗੇ, ਉਦੋਂ ਐਡ ਕੀਤਾ ਇਹ ਨਾਲ ਆਪਣੇ ਦਸ ਹਜ਼ਾਰ ਦੇ। ਤੇ ਵੀਰੋ ਹੁਣ ਆਪਾਂ ਦਸ ਹਜ਼ਾਰ ਦੇ ਨਾਲ ਜਿਹੜਾ Dairy Protein ਆਗਾ ਉਹ ਪਾਵਾਂਗੇ ਸ਼ਾਮ ਦੇ ਟਾਈਮ, ਇਹ ਤੁਹਾਨੂੰ ਆਪਾਂ ਦਿਖਾਉਣੇ ਹੈਗੇ ਕਿਵੇਂ ਪਾਵਾਂਗੇ। ਤੇ ਇੱਧਰ ਵੀਰੋ ਆਪਣੀ ਹੈਗੀ ਹੈਗੀ ਸੈਗ ਦੀ ਜਿਹੜੀ ਹੀਫਰ ਆ ਗਈ ਚਾਲੀ ਇੱਕ ਸੌ ਸੋਲਾਂ ਨੰਬਰ, ਆਹ ਖੜੀ ਹੈਗੀ ਉਹ। ਇਹਦੀ ਡਾਈਟ ਭਰਾਵੋ ਜਿਹੜੀ ਹੈਗੀ ਆ ਨਾ ਕੱਲੀ ਦੀ, ਆਪਾਂ ਮਤਲਬ ਸਪੈਸ਼ਲੀ ਵੀਡੀਓ ਬਣਾਵਾਂਗੇ, ਕਿਉਂਕਿ ਵੀਡੀਓ ਪਹਿਲਾਂ ਬਹੁਤ ਲੰਬੀ ਹੋ ਚੁੱਕੀ ਹੈਗੀ। ਅੱਜ ਆਪਾਂ ਤੁਹਾਨੂੰ ਸਾਰਾ ਓਵਰਆਲ ਦੱਸਿਆਗਾ ਵੀ ਆਪਾਂ ਕਿੱਦਾਂ ਹੁਣ ਤਿੰਨ ਤਰ੍ਹਾਂ ਦੀ ਫੀਡ ਆ ਜਿਹੜੀ ਗਾਵਾਂ ਨੂੰ ਦੇ ਰਹੇ ਹਾਂਗੇ, ਤੇ ਇਹਦੀ ਸਪੈਸ਼ਲ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ ਵੀ ਇਹਨੂੰ ਆਪਾਂ ਕੀ ਦੇ ਰਹੇ ਹਾਂਗੇ, ਨਾਲੇ ਦੁੱਧ ਬਾਰੇ ਵੀ ਗੱਲ ਕਰਾਂਗੇ ਵੀ ਇਹਦਾ ਮਿਲਕ ਰਿਕਾਰਡ ਮਤਲਬ ਕੀ ਚੱਲ ਰਿਹਾ ਹੈਗਾ, ਕਿੰਨੇ ਦੁੱਧ ਤੇ ਇਹ ਆ ਚੁੱਕੀ ਹੈਗੀ। ਤੇ ਵੀਰੋ ਜਿਹੜੀ ਦਸ ਹਜ਼ਾਰ ਆ ਉਹ ਆਪਾਂ ਨੇ ਇੱਕ ਇੱਕ ਕਿਲੋ ਪਾਈ ਹੈਗੀ ਸਾਰੇ ਲੋਕਾਂ ਦੇ ਵਿੱਚ। ਤੇ ਹੁਣ ਆਪਾਂ ਪਾਵਾਂਗੇ Dairy Protein. ਤੇ ਇਹਦੇ ਵਿੱਚ ਕੀ ਆ, ਜਿਹੜਾ ਪ੍ਰੋਟੀਨ ਦਾ ਸੋਰਸ ਜ਼ਿਆਦਾ ਹੈਗਾ, ਜਿਹਦੇ ਨਾਲ ਕੀ ਹੋਊਗਾ ਦੁੱਧ ਤੇ ਵੀ ਫਰਕ ਪੈਣੀ ਪੈਣਾਗਾ। ਇਹ ਮੰਨੋ ਵੀ ਤੁਸੀਂ ਜਿਹੇ ਜਿਹੇ ਆਪਣੇ ਦੋ ਕਿਲੋ ਲਗਭਗ ਇਹ ਡੇਢ ਕਿਲੋ ਜਾਂ ਦੋ ਕਿਲੋ ਆਪਣੇ ਦਸ ਹਜ਼ਾਰ ਖਵਾਤੀ, ਤੇ ਇਹ ਇੱਕ ਕਿਲੋ ਖਵਾਤੀ, ਇੱਕ ਬਰਾਬਰ ਹੈ ਇਹ।
ਤੇ ਜਿਹੜੀ ਵੀਰੋ ਆਪਣੀ ਇਹ ਹੈਗੀ, ਇਹਨੂੰ ਆਪਾਂ ਥੋੜੀ ਜਿਹੀ ਫੀਡ ਆ ਜਿਹੜੀ ਜ਼ਿਆਦਾ ਦੇਵਾਂਗੇ, ਢਾਈ ਕਿਲੋ ਰੱਖਾਂਗੇ ਇਹਨੂੰ ਆਪਾਂ। ਤੇ ਭਰਾਵੋ ਉਹ ਜਿਹੜੀ ਆਪਾਂ ਨੇ ਹੁਣ Dairy Protein ਪਾਇਆਗਾ, ਤੁਸੀਂ ਇਹ ਮੰਨੋ ਵੀ ਜਿਹੋ ਜੀ ਮੈਂ ਤੁਹਾਨੂੰ ਦੱਸਿਆ ਵੀ ਹੁਣ ਆਪਾਂ ਨੂੰ ਦਸ ਹਜ਼ਾਰ ਆ ਜਿਹੜੀ ਦਸ ਹਜ਼ਾਰ ਦੋ ਕਿਲੋ ਪਾਉਣੀ ਪੈਂਦੀ, ਤੇ ਇਹ ਆਪਾਂ ਨੇ ਇੱਕ ਕਿਲੋ ਪਾ ਕੇ Dairy Protein ਉਹਦਾ ਕੰਮ ਲੈ ਲਿਆ। ਪਰ ਇੱਥੇ ਮੈਂ ਭਰਾਵਾਂ ਨੂੰ ਹੋਰ ਵੀ ਦੱਸੂਗਾ ਵੀ ਆਪਾਂ ਨੇ ਦੇਖੋ ਫੀਡ ਨੂੰ ਜਿਹੜਾ ਹੈਗਾ ਗਾ ਪੂਰਾ ਬੈਲੈਂਸ ਕੀਤਾਗਾ, ਵੀ ਦਸ ਹਜ਼ਾਰ ਵੀ ਆਪਾਂ ਦੇ ਰਹੇ ਹਾਂਗੇ, ਐਨਰਜੀ ਬੂਸਟਰ ਵੀ ਦੇ ਰਹੇ ਹਾਂਗੇ ਤੇ Dairy Protein ਵੀ ਸ਼ੁਰੂ ਕੀਤਾਗਾ, ਸਾਇਲੇਜ ਵੀ ਪੈ ਰਿਹਾਗਾ। ਆਪਣੀ ਭਰਾਵੋ ਇਹ ਡਾਈਟ ਬਣੀ ਸੀ ਪ੍ਰੋਪਰ ਕਿੱਦਾਂ ਕਿੱਦਾਂ ਦੇਣੀ ਹੈਗੀ, ਉਸ ਤੋਂ ਬਾਅਦ ਹੀ ਇਹ ਆਪਾਂ ਨੇ ਜਿਹੜੀ ਹੈਗੀ ਹੈਗੀ ਸ਼ੁਰੂ ਕੀਤੀ ਹੈਗੀ ਇਹ ਡਾਈਟ। ਦੇਖੋ ਇਹਦੇ ਵਿੱਚ ਕੀ ਹੋ ਜਾਊਗਾ, ਗਰਮੀ ਦੇ ਵਿੱਚ ਇੱਕ ਐਨੀਮਲ ਘੱਟ ਖਾਂਦੇ ਨੇਗੇ, ਨਾਲੇ ਤਾਂ ਕੀ ਹੈਗਾ ਘੱਟ ਦੇ ਕੇ ਵੀ ਆਪਣਾ ਬੈਨੀਫਿਟ ਹੋਊਗਾ। ਉਹੀ ਜੀ ਆਪਾਂ ਨੂੰ ਦਸ ਹਜ਼ਾਰ ਵੱਧ ਦੇਣੀ ਪੈਂਦੀ ਹੈਗੀ। ਫੀਡ ਸੀ ਜਿਹੜੀ ਇਹ ਛੱਡਣ ਲੱਗ ਗਏ ਸੀ ਹੁਣ ਆਪਣੀਆਂ ਗਾਵਾਂ, ਵੀ ਪੂਰੀ ਉਨੀ ਫੀਡ ਨਹੀਂ ਖਾਂਦੇ ਹੈਗੇ। ਹੁਣ ਜੇ ਆਪਾਂ ਮੋਟਾ ਜਿਹਾ ਹਿਸਾਬ ਲਾਈਏ, ਤੀਹ ਪੈਂਤੀ ਜਿਹੜਾ ਆਪਣਾ ਐਨੀਮਲ ਮਤਲਬ ਗਾਂ ਜਿਹੜੀ ਆਪਣੀ ਦੁੱਧ ਦੇ ਰਹੀ ਹੈਗੀ, ਉਹਦੇ ਹਿਸਾਬ ਨਾਲ ਤਾਂ ਗਿਆਰਾਂ ਬਾਰਾਂ ਕਿਲੋ ਫੀਡ ਬਣਦੀ ਹੈਗੀ, ਪਰ ਆਪਾਂ ਹੁਣ ਇਹਨੂੰ ਅੱਠ ਸਾਢੇ ਅੱਠ ਕਿਲੋ ਦੇ ਨਾਲ ਹੀ ਸਾਰ ਲਾਂਗੇ ਤੇ ਐਨਰਜੀ ਬੂਸਟਰ Dairy Protein ਦੇ ਕੇ। ਤੇ ਜਿੱਦਾਂ Dairy Protein ਆਪਾਂ ਉਹਨਾਂ ਨੂੰ ਡੇਢ ਕਿਲੋ ਦੇਵਾਂਗੇ ਤੇ ਡੇਢ ਕਿਲੋ ਐਨਰਜੀ ਬੂਸਟਰ ਹੋ ਗਿਆ, ਛੇ ਆਪਣਾ ਤਿੰਨ ਕਿਲੋ ਹੋ ਗਈ, ਤੇ ਬਾਕੀ ਭਰਾਵੋ ਹੋ ਗਿਆ ਦਸ ਹਜ਼ਾਰ। ਐਦਾਂ ਆਪਾਂ ਉਹਦੀ ਡਾਈਟ ਹੈ ਜਿਹੜੀ ਬਣਾਈ ਹੈਗੀ। ਤੇ ਵੀਰੋ ਆਪਾਂ ਨੇ ਜਿਹੜੀਆਂ ਗਾਵਾਂ ਸੀਆਂ ਉਹ ਲਗਾਤੀਆਂ, ਤੇ ਦੇਖੋ ਹੁਣ ਫੀਡ ਦਾ ਕੀ ਫਾਇਦਾ ਹੋਇਆ। ਜਿਵੇਂ ਹੁਣ ਆਪਣੀਆਂ ਆਹ ਤੁਸੀਂ ਦੋ ਗਾਵਾਂ ਦੇਖ ਰਹੇ ਹੋਗੇ, ਇਹਨਾਂ ਦਾ ਜਿਹੜਾ ਦੁੱਧ ਆ ਭਰਾਵੋ ਪੰਦਰਾਂ ਸੋਲਾਂ ਲੀਟਰ ਦੁੱਧ ਹੈਗਾ। ਪਹਿਲਾਂ ਆਪਾਂ ਇਹਨਾਂ ਨੂੰ ਤਿੰਨ ਟਾਈਮ ਫੀਡਿੰਗ ਕਰਦੇ ਸੀਗੇ, ਤੇ ਹੁਣ ਕੀ ਕੀਤਾਗਾ ਆਪਾਂ ਨੇ ਦੋ ਟਾਈਮ ਕਰ ਲਿਆ। ਸਵੇਰੇ ਇਹਨਾਂ ਨੂੰ ਆਪਾਂ Dairy Protein ਦਵਾਂਗੇ, ਹੁਣ ਨਹੀਂ ਦਵਾਂਗੇ। ਸਵੇਰੇ ਇਹਨਾਂ ਨੂੰ ਦਸ ਹਜ਼ਾਰ ਦੇ ਨਾਲ Dairy Protein ਮਿਲੂਗਾ, ਤੇ ਤਿੰਨ ਜਿਹੜੀ ਚਾਰ ਵਜੇ ਆਪਾਂ ਪਾਉਣੇ ਹੈਗੇ ਉੱਥੇ ਐਨਰਜੀ ਬੂਸਟਰ ਦਵਾਂਗੇ। ਦੇਖੋ ਇੱਕ ਤਾਂ ਫੀਡ ਦੀ ਜਿਹੜੀ ਹੈਗੀ ਹੈਗੀ ਤਿੰਨ ਟਾਈਮ ਕਰਦੇ ਸੀ ਉਹ ਘਟ ਗਿਆ ਆਪਣਾ ਗਰਮੀ ਦੇ ਵਿੱਚ, ਇਹ ਸਿਰਫ ਆਪਾਂ ਗਰਮੀ ਦੇ ਵਿੱਚ ਹੀ ਕਰਾਂਗੇ। ਦੇਖੋ ਇੱਕ ਤਾਂ ਉਹ ਆਪਾਂ ਨੂੰ ਬੈਨੀਫਿਟ ਹੋ ਗਿਆ, ਤੇ ਨਾਲੇ ਭਰਾਵੋ ਇਹ ਵੀ ਖੁਸ਼ ਨੇਗੇ। ਤੇ ਬਾਕੀ ਆ ਆਪਾਂ ਨੇ ਜਿਹੜੀ ਅੱਜ ਡਰਾਈ ਕੀਤੀ ਹੈਗੀ ਆ ਜਰਸੀ ਵਾਲੀ ਲੈਮਨ ਹੈਡ ਦੀ ਆ, ਇਹ ਆਪਾਂ ਨੇ ਅੱਜ ਡਰਾਈ ਕਰਤੀ, ਤੇ ਇਹਨੂੰ ਵੀ ਆਪਾਂ ਹੁਣ ਡਰਾਈ ਕਰਾਂਗੇ ਥੋੜੇ ਕੁ ਦਿਨਾਂ ਤੱਕ। ਬਾਕੀ ਵੀਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਭਰਾਵੋ, ਆਪਣੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ। ਤੇ ਵੀਰੋ ਮਿਲਾਂਗੇ ਆਪਾਂ ਕੋਈ ਹੋਰ ਨਵੀਂ ਵੀਡੀਓ ਨਵੀਂ ਇਨਫੋਰਮੇਸ਼ਨ ਦੇ ਨਾਲ, ਉਦੋਂ ਤੱਕ ਲਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।